ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਅੱਜ ਵੀਰੇ ਆਪਾਂ ਪਿੰਡ ਹਿੰਮਤਪੁਰਾ ਆ ਗਿਆ ਹਨਾ?
ਹਿੰਮਤਪੁਰਾ ਜੀ।
ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ।
ਜ਼ਿਲ੍ਹਾ ਮੋਗਾ। ਹਾਂ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ। ਇਹਦੇ ਨੇੜੇ ਤੇੜੇ ਦੇ ਪਿੰਡ ਕਿਹੜੇ ਆ ਵੀਰੇ?
ਇੱਥੇ ਆਪਣਾ ਭਦੌੜ ਤੋਂ ਵੀ ਆਇਆ ਜਾ ਸਕਦਾ ਜੀ।
ਹਾਂਜੀ।
ਤੇ ਇੱਧਰ ਨਿਹਾਲ ਸਿੰਘ ਵਾਲਾ ਤੇ ਬਿਲਾਸਪੁਰ ਭਾਗੀ ਕੇ ਵਿਚਾਲੇ ਆ ਪਿੰਡ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਕੀ ਡਿਟੇਲ ਆ ਵੈੜ ਦੀ ਇਹਦੀ?
ਇਹਦਾ ਹੀ ਦੁੱਧ ਹੋਊਗਾ ਹੁਣ 14 ਕੁ ਲੀਟਰ।
14। ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ 8 ਦਿਨ ਵੀਰੇ, 7 ਕੁ ਹੋਏ ਹੋਣੇ ਆ।
HF ਚ ਆ ਗਈ ਹਨਾ? ਤੇ ਪਹਿਲਾ ਸੂਆ?
ਇਹ ਹਾਂ, ਐਰ ਸੈਰ ਦੀ ਆ।
ਹਾਂ ਯਾਰ, ਸ਼ਹਿਰ ਚ ਆ ਗਈ। ਪਹਿਲਾ ਸੂਆ?
ਹਾਂ, ਸੂਆ ਪਹਿਲਾ ਹੈਗਾ। ਥਾਣ ਤੁਹਾਨੂੰ ਦੂਜੇ ਸੂਏ ਵਰਗਾ ਲੱਗਿਆ ਵਾ ਪੂਰਾ ਵਧੀਆ।
ਸੂਆ ਪਹਿਲਾ ਆ ਗਿਆ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਸੂਈ ਨੂੰ ਵੀਰੇ ਮਨ ਤੁਹਾਨੂੰ 7 ਕਹਿੰਦਾ, ਉਹ 6 ਹੋ ਜਾਣਾ, 5-6 ਦਿਨ, 7-8 ਦਿਨ ਹੋ ਹਾਂ।
ਠੀਕ ਆ, 5-6 ਦਿਨ ਹੋ ਗਏ। ਠੀਕ ਆ। ਤੇ ਦੁੱਧ ਹੁਣ ਜਾਣੀ 14 ਲੀਟਰ ਰੈਡੀ ਆ।
ਹੈਗਾ ਜੀ 14।
ਤੇ ਕਿੰਨਾ ਕੱਢ ਦੂਗੀ ਤਿਆਰ ਹੋ ਕੇ?
ਕੱਢ ਸਕਦੀ 17-18 ਕਿਲੋ।
ਠੀਕ ਆ। ਤੇ ਮੁੱਲ ਵੀਰੇ ਇਹਦਾ ਫੋਨ ਤੇ ਹੋਊਗਾ?
ਮੁੱਲ ਫੋਨ ਤੇ ਕਰ ਦਾਂਗੇ, ਜਮਾ ਜਾਇਜ਼ ਹੋਊ ਜੀ।
ਹੋਊ ਜਮਾ ਜਾਇਜ਼। ਚੱਲ ਵੀਰੇ ਧਾਰਾਂ ਮਾਰ ਕੇ ਦਿਖਾ।
ਆ ਧਾਰਾਂ ਸੋਹਣੇ ਤੁਹਾਨੂੰ ਥਾਣ ਦੇਖ ਸਕਦੇ ਤੁਸੀਂ।
ਹਾਂ ਦੇਖੋ ਵੀਰੇ, ਪੂਰੀ ਚੰਗੀ ਬੱਚੀ ਆ, ਇੱਕ ਨੰਬਰ ਐਰ ਸ਼ਹਿਰ ਚ ਆ ਗਈ। ਤੇ ਬੱਚੀ ਦੇ ਦੇਖੋ ਫੇਸ ਕੁਆਲਿਟੀ ਦੇਖੋ, ਮੁੱਲ ਬਾਈ ਥਣ ਦੇਖੋ ਕਿੰਨਾ ਦੂਰਾ ਲੱਗਿਆ ਵਾ, ਕਿੰਨਾ ਚੰਗਾ ਥਣ ਲੱਗਿਆ। ਦੇਖੋ ਵੀਰੇ, ਇੱਕ ਨੰਬਰ ਆ, ਪੂਰੀ ਇੱਕ ਨੰਬਰ ਬੱਚੀ ਆ।
ਚਵਾਈ ਪੂਰੀ ਮੋਟੀ ਹੈ ਜੀ, ਦੇਖੋ ਚਵਾਈ ਵੀ ਦੇਖ ਲਓ।
ਦੇਖੋ ਚਵਾਈ ਦੇਖੋ ਜੀ, ਇੱਕ ਨੰਬਰ ਚ ਆ ਚਵਾਈ। ਦੇਖੋ ਬਾਲਟੀ ਖਰਕਾਟ ਪੈਂਦਾਗਾ। ਤੇ ਨੰਬਰ ਬਾਈ ਕੀ ਆ ਆਪਣਾ?
9853 ਜੀ 58371। ਆ ਚੱਲ ਤੁਹਾਨੂੰ ਧਾਰਾਂ ਨੂੰ ਮਾਰ ਦਿੰਦਾ ਤੇ।
ਠੀਕ ਆ ਵੀਰੇ, ਠੀਕ ਆ। ਵਪਾਰ ਦਾ ਹੀ ਕੰਮ ਆ ਬਾਈ ਆਪਣਾ?
ਹਾਂ ਜੀ ਹਾਂ, ਪੱਲਿਆ ਕੇ ਵੇਚਦੇ ਵੀਰੇ।
ਠੀਕ ਆ, ਤਸੱਲੀ ਵਾਲਾ ਕੰਮ ਆ। ਤੇ ਜੇ ਕਿਸੇ ਵੀਰ ਨੇ ਦੋ ਟਾਈਮ ਚੋਣੀ ਹੋਈ ਚਵਾ ਕੇ ਦੇ ਦੋਗੇ?
ਹਾਂ ਜੀ ਹਾਂ। ਆਵਾ ਚਾਰ ਡੰਗ ਚੋ ਕੇ ਲਿਓ ਜੀ।
ਠੀਕ ਆ। ਧਾਰ ਧੂਰ ਪੂਰੀ ਬੋਲੀ ਆ?
ਧਾਰ ਪੂਰੀ ਬੋਲੀ, ਧਾਰ ਤਾਂ ਪੂਰਾ ਮੋਟੀ ਦੇਖੋ ਕਿੰਨੀ ਹੈ ਲੈ।
ਠੀਕ ਆ, ਠੀਕ ਆ। ਆ ਦੇਖੋ ਫੇਸ ਕੁਆਲਿਟੀ। ਚੱਲ ਕਰੀ ਚੱਲ ਚਵਾਈ, ਮੈਂ ਲਾਈ ਰੱਖਦਾ ਵੀਡੀਓ, ਕਰੀ ਚੱਲ ਚਵਾਈ।
ਹਾਂਜੀ ਹਾਂ, ਮੈਂ ਤੁਹਾਡੇ ਸਾਹਮਣੇ ਲੈ।
ਇੱਕ ਨੰਬਰ ਆ ਬਾਈ, ਧਾਰਾਂ ਧੂਰਾਂ ਬਾਲਟੀ ਭੱਜੀ ਆਉਂਦੀ ਆ ਤਾਂ ਨੂੰ। ਪੂਰੀ ਚੰਗੀ ਬੱਚੀ ਹੈਗੀ, ਪੂਰੀ ਫੇਸ ਕੁਆਲਿਟੀ ਚੰਗੀ ਆ। ਤੇ ਮਗਰ ਆ ਗਿਆ ਬੱਚਾ ਵੀਰੇ। ਆ ਦੇਖੋ ਧਾਰਾਂ ਦੇਖੋ, ਇੱਕ ਮਿੰਟ ਦੇ ਵਿੱਚ ਬਾਈ ਨੇ 2 ਲੀਟਰ ਦੁੱਧ ਆ ਦੇਖ ਲਓ ਕੱਢਤਾ ਗਾ। ਇੱਕ ਨੰਬਰ ਬੱਚੀ ਹੈਗੀ, ਪੂਰੀ ਵਧੀਆ। ਕਰ ਲਓ ਚੈੱਕ, ਫੇਸ ਕੁਆਲਿਟੀ ਚੰਗੀ, ਬੱਚੀ ਵੀ ਬਹੁਤ ਚੰਗੀ ਹੈ ਵੀਰੇ। ਜਰੂਰ ਬਾਈ ਨਾਲ ਕਰਿਓ ਸੰਪਰਕ, ਨੰਬਰ ਤੁਹਾਨੂੰ ਦੱਸਤਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ। ਪਿੰਡ ਹਿੰਮਤਪੁਰਾ ਆ ਗਿਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਭਦੌੜ ਵੀ ਰਹਿ ਜਾਂਦਾ ਬਾਈਆਂ ਦੇ। ਤੇ ਬਾਈ ਤੇਰਾ ਨਾਂ ਕੀ ਹੈਗਾ? ਕਾਲਾ?
ਮੇਰਾ ਨਾਂ ਕਾਲਾ ਪੰਡਤ ਬਈ,
ਕਾਲਾ ਪੰਡਤ। ਠੀਕ ਹੈ ਵੀਰੇ, ਜਿੱਥੋਂ ਮਰਜ਼ੀ ਪੁੱਛ ਕੇ ਆ ਜਾਣ, ਫੋਨ ਤੇ ਕਰ ਲੈਣ ਸੰਪਰਕ।
ਕਿੱਥੋਂ ਮਰਜ਼ੀ ਪੁੱਛ ਲਓ। ਹਾਂ ਜੀ ਹਾਂ ਜੀ।
ਜੇ ਬਾਈ ਕਿਸੇ ਨੇ ਆਨਲਾਈਨ ਮੰਗਾਈ ਕੋਈ ਨੁਕਸ ਤਾਂ ਨਹੀਂ ਨਿਕਲਦਾ?
ਕੋਈ ਨੁਕਸ ਨਹੀਂ ਵੀਰੇ, ਤੁਹਾਡੇ ਸਾਹਮਣੇ ਚੋਈ ਜਾਂਦਾ, ਥਣ ਥਣ ਇੱਕੋ ਜਿਹੇ ਆ।
ਠੀਕ ਆ। ਤੇ ਹਿੱਲਣ ਹੁੱਲਣ ਦਾ ਤਾਂ ਕੋਈ ਚੱਕਰ ਨਹੀਂ?
ਹਿੱਲਣ ਦਾ ਤੁਹਾਡੇ ਸਾਹਮਣੇ ਜੋਤੀ ਹੈ, ਚੋਈ ਜਾਂਦਾ।
ਬੱਚਾ ਵੀਰੇ ਮੇਰੇ ਸਾਹਮਣੇ ਬਾਈ ਨੇ ਪਹਿਲਾਂ ਲਾ ਕੇ ਪਸਮਾ ਲਈ ਸੀਗੀ।
ਬੱਚਾ ਸਾਰਾ ਰੰਗ ਬਰੀਡ ਤੁਹਾਨੂੰ ਆਪੇ ਪਤਾ ਲੱਗੀ ਜਾਂਦਾ ਬੱਚਾ ਵੀ ਨਾਲ।
ਹਾਂ ਨਹੀਂ ਠੀਕ ਆ, ਉਹਦਾ ਉਹ ਨਹੀਂ ਗੱਲ ਹੈਗੀ, ਲੋਕ ਬੱਚੇ ਬੁੱਚੇ ਬਥੇਰੇ ਲਾਉਂਦੇ ਆ।
ਆ ਮਗਰ ਜਾ ਕੇ ਦੇਖੋ ਤੁਸੀਂ, ਪੂਛ ਲਿਬੜੀ ਵੀ ਆ, ਕੋਈ ਐ ਨਹੀਂ।
ਹਾਂ ਆਪਾਂ ਮਗਰੋਂ ਨਹੀਂ ਲੇਵਾ ਦਿਖਾਇਆ।
ਹਾਂ, ਮਗਰੋਂ ਵੀ ਦੇਖੋ, ਐ ਵੀ ਐ ਨਹੀਂ ਹੈ ਵੀ ਗਾਂ ਸੂਈ ਵੀ।
ਦੇਖੋ ਹੁਣ ਨਾ ਅੱਧੀ ਚੋਦੀ ਲੇਵਾ ਦੇਖੋ, ਥਣ ਦੇਖੋ, ਲੈ ਮੈਂ ਜਿਵੇਂ ਮਰਜ਼ੀ ਕਰੀ ਜਾਂਦਾ, ਕੋਈ ਫੋਟ ਨਹੀਂ ਛਾਂਗ ਨਹੀਂ, ਗੁੱਲੇ ਵਾਲੇ ਥਣ ਲੱਗੇ।
ਥਾਂ ਥੱਲੇ ਥੱਲੇ ਮੜ ਨੀਵਾਂ ਕਰਕੇ। ਹਾਂ, ਇਹ ਗਈ ਹੋਈ ਆ ਗਈ ਚਾਰ ਪੰਜ। ਪੂਛ ਨੂੰ ਹੱਥ ਨਹੀਂ ਲਾਉਣ ਦਾ ਪਸ਼ੂ ਨਹੀਂ ਆ, ਤੁਸੀਂ ਤੁਹਾਡੇ ਸਾਹਮਣੇ ਤੁਸੀਂ,
ਤੇ ਫੇਸ ਬਿਊਟੀ ਬਹੁਤ ਚੰਗੀ ਆ ਬੱਚੀ ਦੀ, ਕੁਆਲਿਟੀ ਬਹੁਤ ਸੋਹਣੀ ਆ ਤੇ ਬਰੀਡ ਚ ਆ ਗਈ, ਐਰ ਸ਼ਹਿਰ ਆ ਗਈ। ਤੇ ਅੱਧੀ ਕੁ ਚਵਾਈ ਬਸ 2-3 ਲੀਟਰ 4 ਲੀਟਰ ਆਪਾਂ ਤੁਹਾਨੂੰ ਕੱਢ ਕੇ ਦਿਖਾਤਾ, ਤੁਸੀਂ ਆਪਦੀ ਤਸੱਲੀ ਕਰਕੇ ਆਪ ਲੈ ਜਾਓ।
ਮੈਂ ਤੁਹਾਡੇ ਸਾਹਮਣੇ ਕੱਢ ਦਿੰਦਾ ਸਾਰਾ ਹੀ ਦੁੱਧ।
ਪੂਰੀ ਵਧੀਆ ਬੱਚੀ ਆ ਵੀਰੇ, ਕਰੀ ਚੱਲਿਓ ਚੈੱਕ। ਆ ਦੇਖੋ ਦੁੱਧ ਤਾਂ ਲੇਵਾ ਹੀ ਦੱਸਦਾ ਬਾਈ ਕਾਲੇ ਹੋਊਗਾ ਜਿੰਨਾ ਤੂੰ ਦੱਸਿਆ।
ਹਾਂ ਬਈ, ਆਹ ਮੈਂ ਹਲੇ ਅੱਧਾ ਵੀ ਨਹੀਂ ਹੋਇਆ, ਅੱਧੇ ਥਾਂ ਨੂੰ ਪਿਆ ਤੁਹਾਡੇ ਸਾਹਮਣੇ ਦੇਖ ਲਓ। ਆਹ ਤੁਹਾਡੇ ਸਾਹਮਣੇ ਕੱਢਤਾ ਤਾਂ ਤੁਹਾਨੂੰ ਵੀ ਜਾਣਦੇ ਹੁਣ।
ਠੀਕ ਆ ਬਾਈ, ਠੀਕ ਆ ਬਾਈ। ਦੇਖੋ ਥਾਣ ਦੇਖੋ ਗੁੱਲੇ ਵਾਲਾ ਕਿੰਨਾ ਵਧੀਆ ਲੱਗਿਆ ਵਾ, ਤੇ ਫੇਸ ਕੁਆਲਿਟੀ ਕਰੋ ਚੈੱਕ ਬੱਚੀ ਦੀ, ਇੱਕ ਨੰਬਰ। ਕਰੀ ਚਲੋ ਚੈੱਕ ਵੀਰੇ। ਧਾਰਾਂ ਧੂਰਾਂ ਦੇਖੋ ਪੈਂਦੀਆਂ, ਮੱਛੀ ਮੋਟਰ ਵਰਗੀ ਹੋਈ ਆ ਥੱਲੇ ਤਾਂ, ਪੂਰੀ ਵਧੀਆ ਬੱਚੀ। ਕਰ ਲਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।